ਹਾਂਜੀ, ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ। ਗੋਭੀ ਦੇ ਪਕੌੜੇ ਬਣਾਵਾਂਗੇ। ਇਹਦੇ ਆਪਾਂ ਨੇ ਗੋਭੀ ਕੱਟ ਲਈ ਆ। ਇਹ ਇੱਕ ਫੁੱਲ ਦੇ ਦੋ ਪੀਸ ਕਰੇ ਆਪਾਂ ਕਿ ਇਹਦੇ ਵਿੱਚ ਨਮਕ ਮਿਰਚ ਰਚ ਸਕੇ, ਫਿਕਲੇ ਜੇ ਪਕੌੜੇ ਗੋਭੀ ਦੇ ਨਾ ਬਣਨ। ਆਪਾਂ ਇੱਕ ਵਧੀਆ ਸਟਾਈਲ ਨਾਲ ਇਹ ਪਕੌੜੇ ਬਣਾਵਾਂਗੇ। ਪਾਣੀ ਨੂੰ ਗਰਮ ਕਰ ਲਿਆ, ਉਹਦੇ ਵਿੱਚ ਆਪਾਂ ਨੇ ਗੋਭੀ ਪਾਤੀ, ਕੱਟੇ ਹੋਏ ਪੀਸ, ਅਤੇ ਉਦੋਂ ਬਾਅਦ ਵਿੱਚ ਆਪਾਂ ਨੇ ਨਮਕ ਪਾਤਾ, ਥੋੜ੍ਹੀ ਜਿਹੀ ਮਿਰਚੀ, ਥੋੜ੍ਹੀ ਜਿਹੀ ਹਲਦੀ। ਇਹ ਪਾ ਕੇ ਆਪਾਂ ਇੱਕ ਮਸਾਲਾ ਹੋਰ ਤਿਆਰ ਕਰਾਂਗੇ। ਮੇਥੇ ਨਾ, ਮੇਥੇ ਨਹੀਂ ਪਾਉਣੇ, ਧਨੀਆ, ਅਜਮੈਣ, ਜੀਰਾ, ਲੌਂਗ ਅਤੇ ਕਾਲੀ ਮਿਰਚ, ਸਾਬਤੀ ਕਾਲੀ ਮਿਰਚ। ਇਹਨੂੰ ਆਪਾਂ ਪੂਰੀ ਇਹਨੂੰ ਆਪਾਂ ਭੁੰਨ ਲਵਾਂਗੇ, ਮੋਇਸਚਰ ਜ਼ਿਆਦਾ ਖਤਮ ਕਰ ਲਵਾਂਗੇ। ਉਹਦੇ ਬਾਅਦ ਵਿੱਚ ਇਹਨੂੰ ਆਪਾਂ ਮਿਕਸੀ ਕਰ ਲਾਂਗੇ। ਇਹ ਮਸਾਲਾ ਆਪਣਾ ਤਿਆਰ ਹੋ ਗਿਆ। ਇਹ ਮਸਾਲੇ ਨੂੰ ਵੀ ਆਪਾਂ ਗੋਭੀ ਦੇ ਵਿੱਚ ਹੀ ਪਾ ਦੇਵਾਂਗੇ। ਮਿਕਸੀ ਇਹਦੇ ਵਿੱਚ ਪਾ ਦੇਵਾਂਗੇ, ਫਿਰ ਇਹਦਾ ਵੀ ਫਲੇਵਰ ਸਾਰੀ ਗੋਭੀ ਦੇ ਜਿਹੜੇ ਪੀਸ ਨੇ ਉਹਨਾਂ ਦੇ ਵਿੱਚ ਆ ਜਾਊਗਾ। ਇਸ ਤਰੀਕੇ ਨਾਲ ਆਪਾਂ ਇਹ ਗੋਭੀ ਦੇ ਫੁੱਲ ਤਿਆਰ ਕਰਾਂਗੇ। ਇਹ ਹੁਣ ਇੱਕ ਬੋਇਲ ਕਰਕੇ ਆਪਾਂ ਨੇ ਇਹਨੂੰ ਕੱਢ ਲਿਆ। ਉਹਦੇ ਬਾਅਦ ਵਿੱਚ ਹੁਣ ਆਪਾਂ ਮਸਾਲਾ ਤਿਆਰ ਕਰਾਂਗੇ। ਫੁੱਲਾਂ ਨੂੰ ਆਪਾਂ ਕੱਢ ਲੈਣਾ ਵਾ। ਜਿਹੜਾ ਇਹ ਪਾਣੀ ਆਪਣਾ, ਇਹ ਆਪਾਂ ਯੂਜ਼ ਕਰਾਂਗੇ, ਆਪਾਂ ਇਹਨੂੰ ਡੋਲ੍ਹਣਾ ਨਹੀਂ ਹੈਗਾ। ਇਹਦੇ ਵਿੱਚ ਪਾ ਲਿਆ ਆਪਾਂ ਬੇਸਣ। ਹਾਂਜੀ, ਇਹਦੇ ਵਿੱਚ ਬੇਸਣ ਪਾ ਕੇ ਆਪਾਂ ਉਹੀ ਪਾਣੀ ਜਿਹੜਾ ਹੈਗਾ ਆ ਉਹ ਵਿੱਚ ਪਾ ਲਾਂਗੇ। ਉਹ ਵੀ ਨਮਕ ਮਿਰਚ ਵਾਲਾ ਹੀ ਹੈਗਾ ਪਾਣੀ। ਅਤੇ ਆਪਾਂ ਹੁਣ ਇਹ ਧਨੀਆ ਬਰੀਕ ਬਰੀਕ ਕੱਟ ਕੇ ਉਹ ਪਾ ਲਵਾਂਗੇ।
ਇੱਕ ਹਰੀ ਮਿਰਚ ਆਪਾਂ ਬਰੀਕ ਬਰੀਕ ਕੱਟ ਕੇ ਪਾ ਲਵਾਂਗੇ। ਥੋੜ੍ਹੀ ਜਿਹੀ ਲਾਲ ਮਿਰਚ ਆਪਾਂ ਪਹਿਲਾਂ ਵੀ ਪਾਈ ਸੀ ਅਤੇ ਹਰੀ ਮਿਰਚ ਆਪਾਂ ਦੋ ਪਾ ਲਈਆਂ, ਬਰੀਕ ਬਰੀਕ ਕੱਟ ਕੇ ਪਾ ਲਈਆਂ। ਇਹ ਆਪਣਾ ਮਸਾਲਾ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਨਮਕ ਪਾਵਾਂਗੇ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ। ਪਹਿਲਾਂ ਵੀ ਪਾਇਆ ਸੀ ਆਪਾਂ ਨੇ ਪਾਣੀ ਦੇ ਵਿੱਚ, ਉਹ ਵੀ ਗੋਭੀ ਦੇ ਵਿੱਚ ਰਚਿਆ ਹੋਇਆ ਵਾ, ਇਸ ਕਰਕੇ ਆਪਾਂ ਥੋੜ੍ਹਾ ਹੀ ਨਮਕ ਪਾਵਾਂਗੇ। ਮਸਾਲੇ ਜਿਹੜੇ ਕੁੱਟ ਕੇ ਆਪਾਂ ਨੇ ਉਹਦੇ ਵਿੱਚ ਪਾਣੀ ਦੇ ਵਿੱਚ ਪਾਏ ਸੀ, ਉਹਦੇ ਵੀ ਫਲੇਵਰ ਆ ਇਹ ਗੋਭੀ ਨੂੰ ਆ ਗਿਆ ਵਾ। ਇਹਦੇ ਵਿੱਚ ਆਪਾਂ ਨੇ ਅੱਧਾ ਨਿੰਬੂ ਪਾ ਲਿਆ ਨਿਚੋੜ ਕੇ। ਇੱਕ ਪਾਸੇ ਕੜਾਹੀ 'ਚ ਤੇਲ ਗਰਮ, ਤੇਲ ਵਿੱਚ ਬਣਾਵਾਂਗੇ ਆਪਾਂ ਪਕੌੜੇ। ਇਹ ਗੋਭੀ ਦੇ ਪਕੌੜੇ ਹਮੇਸ਼ਾ ਤੇਲ ਵਿੱਚ ਹੀ ਵਧੀਆ ਲੱਗਦੇ ਆ। ਤੇਲ ਨੂੰ ਚੰਗੀ ਤਰੀਕੇ ਨਾਲ ਗਰਮ ਕਰਕੇ ਫਿਰ ਇਹ ਪਾਉਣਾ, ਨਹੀਂ ਤਾਂ ਕਈ ਤੇਲ ਖਰਾਬ ਹੁੰਦੇ ਆ ਕਿ ਉਹਨਾਂ 'ਚੋਂ ਸਮੈਲ ਜਿਹੀ ਆਉਂਦੀ ਰਹਿੰਦੀ ਆ। ਆਪਣਾ ਤੇਲ ਘਰ ਦਾ ਕਢਾਇਆ ਹੈ, ਵਧੀਆ ਤੇਲ ਆ। ਇਹਨੂੰ ਵੀ ਚੰਗੀ ਤਰੀਕੇ ਨਾਲ ਮੈਂ ਗਰਮ ਕਰਿਆ, ਫਿਰ ਆਪਾਂ ਨੇ ਇਹ ਪਕੌੜੇ ਵਿੱਚ ਪਾਏ, ਗੋਭੀ ਪਾਈ ਹੈ ਵਿੱਚ, ਇਹ ਪਕੌੜੇ ਬਣਨਗੇ ਹੁਣ। ਥੋੜ੍ਹਾ ਆਪਾਂ ਹਿਲਾਉਂਦੇ ਰਹਿਣਾ ਇਹਨੂੰ। ਹਾਂਜੀ, ਤੁਸੀਂ ਬਹੁਤ ਤਰ੍ਹਾਂ ਦੇ ਪਕੌੜੇ ਖਾਧੇ ਹੋਣੇ ਆ, ਪਰ ਜਿਵੇਂ ਆਪਾਂ ਇਸ ਤਰੀਕੇ ਨਾਲ ਬਣਾਏ ਆ, ਉਵੇਂ ਤੁਸੀਂ ਬਣਾ ਕੇ ਦੇਖਿਓ। ਜਿਹੜੇ ਗੋਭੀ ਦੇ ਫੁੱਲ ਆ, ਉਹਦੇ ਵਿੱਚ ਹਰ ਇੱਕ ਵਿੱਚ ਨਮਕ ਮਿਰਚ ਰਚੀ ਹੁੰਦੀ ਆ। ਜਦੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਪਾਣੀ ਦੇ ਵਿੱਚ ਪਾਉਂਦੇ ਹਾਂ, ਨਾਲੇ ਕੱਚੀ ਨਹੀਂ ਰਹਿੰਦੀ ਹੈਗੀ ਗੋਭੀ। ਫਿਰ ਜਦੋਂ ਆਪਾਂ ਫਰਾਈ ਕਰਦੇ ਹਾਂ, ਉਦੋਂ ਵੀ ਘੱਟ ਸੇਕ ਲੱਗਦਾ ਵਾ। ਬਹੁਤ ਮਤਲਬ ਕਿ ਕਰੰਚੀ ਜਿਹੇ ਹੋ ਜਾਂਦੇ ਆ ਇਹ, ਬਹੁਤ ਖਾਣ ਨੂੰ ਵੀ ਵਧੀਆ ਲੱਗਦੇ ਆ। ਅਤੇ ਇਸੇ ਤਰੀਕੇ ਨਾਲ ਇਹ ਪਕੌੜੇ ਬਣਾਉਣੇ ਚਾਹੀਦੇ ਆ। ਅਸੀਂ ਇਸ ਤਰੀਕੇ ਨਾਲ ਬਣਾਉਂਦੇ ਹਾਂ, ਤੁਸੀਂ ਵੀ ਆਪਣੇ ਘਰ ਵਿੱਚ ਇਹ ਇੱਦਾਂ ਹੀ ਬਣਾਇਓ, ਦੇਖਿਓ ਕਿੰਨੇ ਵਧੀਆ ਬਣਦੇ ਆ। ਮਿਹਨਤ ਤਾਂ ਆਉਂਦੀ ਆ, ਮਿਹਨਤ ਕਰਕੇ ਚੀਜ਼ ਵਧੀਆ ਬਣ ਜਾਵੇ ਅਤੇ ਫਿਰ ਖਾਣ ਨੂੰ ਵੀ ਵਧੀਆ ਲੱਗਦੀ ਆ।
ਹਾਂਜੀ, ਬਣ ਗਏ ਆਪਣੇ ਪਕੌੜੇ। ਇੱਦੋਂ ਜ਼ਿਆਦਾ ਕਲਰ ਨਹੀਂ ਕਰਨਾ, ਇੰਨਾ ਕਲਰ ਵਧੀਆ ਆਇਆ ਵਾ, ਰੰਗ ਵਧੀਆ ਆਇਆ ਪਕੌੜਿਆਂ ਦਾ, ਅਤੇ ਆਪਾਂ ਨੇ ਇਹਨੂੰ ਜ਼ਿਆਦਾ ਨਹੀਂ ਕਰਨਾ। ਹੁਣ ਜਿਹੜੇ ਥੋੜ੍ਹੇ ਦੋ ਚਾਰ ਪੀਸ ਹੋਰ ਬਚੇ ਸੀ, ਉਹਨੂੰ ਵੀ ਆਪਾਂ ਇੱਦਾਂ ਹੀ ਫਰਾਈ ਕਰ ਲਵਾਂਗੇ। ਕਈ ਲੋਕ ਕਈ ਵਾਰ ਹੁੰਦਾ ਕਿ ਆਪਣੇ ਇੱਕ ਵਾਰ ਗੋਭੀ ਦੇ ਪਕੌੜੇ ਕੱਢ ਲੈਂਦੇ ਆ, ਮੁੜ ਕੇ ਬਾਅਦ ਮੇਂ ਫੇਰ ਉਹਨੂੰ ਫਰਾਈ ਕਰਦੇ ਆ। ਵੀ ਇਹਨੂੰ ਮੈਂ ਤਾਂ ਇੱਕ ਵਾਰੀ ਫਰਾਈ ਕਰੇ ਆ, ਦੇਖੋ ਕਿੰਨਾ ਵਧੀਆ ਬਣੇ ਆ ਦੇਖੋ। ਅਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਕਮੈਂਟ ਜ਼ਰੂਰ ਕਰਿਆ ਕਰੋ ਜੀ, ਦੱਸਿਓ ਮੈਨੂੰ ਕਿੱਦਾਂ ਦੇ ਬਣੇ। ਤੁਸੀਂ ਵੀ ਆਪਣੇ ਘਰ ਦੇ ਵਿੱਚ ਬਣਾਏ, ਇਹਨੂੰ ਚਟਣੀ ਨਾਲ ਖਾਓ।